ਮੈਂ ਹਾਂ ਦੀਪ ਮਜੀਠੀਆ, ਤੁਸੀਂ ਵੇਖ ਰਹੇ ਹੋ Deep punjab news channel. ਭਗਵਾਨ ਵਾਲਮੀਕਿ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਸੰਤ ਪੰਕਜਨਾਥ ਸ਼ੇਰਗਿੱਲ ਜੀ ਦੀ ਅਗਵਾਈ ਵਿੱਚ ਡੀਐਸਪੀ ਮਜੀਠਾ ਸਾਹਿਬ ਨਾਲ ਇੱਕ ਮੀਟਿੰਗ ਕੀਤੀ ਗਈ। ਇਹ ਮੀਟਿੰਗ 7 ਤਰੀਕ ਨੂੰ ਟੋਲ ਪਲਾਜ਼ਿਆਂ ਦੇ ਵਿਰੁੱਧ 7 ਤਰੀਕ ਨੂੰ ਧਰਨਾ ਦੇਣ ਦੇ ਸਬੰਧ ਵਿੱਚ ਸੀ, ਕਿਉਂਕਿ ਟੋਲ ਪਲਾਜ਼ਿਆਂ ਤੇ ਵਾਲਮੀਕਿ ਸਮਾਜ ਦੇ ਨੁਮਾਇੰਦਿਆਂ ਨੂੰ ਅਤੇ ਵਰਕਰਾਂ ਨੂੰ ਟੋਲ ਪਲਾਜ਼ਿਆਂ ਵੱਲੋਂ ਰੋਕਿਆ ਜਾਂਦਾ ਹੈ ਤੇ ਮੰਦੇ ਚੰਗੇ ਬੋਲ ਬੋਲੇ ਜਾਂਦੇ ਹਨ। ਇਸ ਦੇ ਵਿਰੁੱਧ, ਟੋਲ ਪਲਾਜ਼ਿਆਂ ਦੇ ਵਿਰੁੱਧ 7 ਤਰੀਕ ਨੂੰ ਕਿ ਧਰਨਾ ਦਿੱਤਾ ਜਾਣਾ ਸੀ। ਇਹ ਰਿਪੋਰਟ ਵੀਰ ਕ੍ਰਾਂਤੀਪਾਲ ਚੌਹਾਨ ਮਜੀਠਾ ਨੇ ਚੈਨਲ ਨੂੰ ਭੇਜੀ ਹੈ। ਸੋ ਕਿ ਅੱਜ ਜੋ ਕਿ ਡੀਐਸਪੀ ਸਾਹਿਬ ਨੇ ਦੋਨਾਂ ਧਿਰਾਂ ਨੂੰ, ਟੋਲ ਪਲਾਜ਼ਿਆਂ ਦੇ ਉੱਚ ਅਧਿਕਾਰੀਆਂ ਅਤੇ ਵਾਲਮੀਕਿ ਸਮਾਜ ਦੇ ਨੁਮਾਇੰਦਿਆਂ ਨੂੰ ਵਿੱਚ ਬਿਠਾ ਕੇ ਦੋਨਾਂ ਧਿਰਾਂ ਦਾ ਰਾਜ਼ੀਨਾਮਾ ਕਰਾ ਦਿੱਤਾ ਹੈ ਕਿ ਅੱਗੇ ਤੋਂ ਕੋਈ ਵੀ ਟੋਲ ਪਲਾਜ਼ਿਆਂ ਤੇ ਵਾਲਮੀਕਿ ਸਮਾਜ ਦੀ ਕਿਸੇ ਵੀ ਜਥੇਬੰਦੀ ਨੂੰ ਮੰਦੇ ਚੰਗੇ ਬੋਲ ਨਹੀਂ ਬੋਲੇਗਾ ਤੇ ਨਾ ਹੀ ਟੋਲ ਪਲਾਜ਼ਿਆਂ ਦਾ ਕੋਈ ਮੁਲਾਜ਼ਮ ਇਹਨਾਂ ਨੂੰ ਰੋਕੇਗਾ। ਸੋ ਇਸ ਦੇ ਸਬੰਧ ਵਿੱਚ ਦੋਵਾਂ ਧਿਰਾਂ ਦਾ ਆਪਸੀ ਫੈਸਲਾ ਹੋ ਗਿਆ ਹੈ ਤੇ ਵਾਲਮੀਕਿ ਸਮਾਜ ਜਥੇਬੰਦੀਆਂ ਵੱਲੋਂ ਪੰਕਜਨਾਥ ਸ਼ੇਰਗਿੱਲ ਦੀ ਅਗਵਾਈ ਵਿੱਚ ਮੀਟਿੰਗ ਦੌਰਾਨ 7 ਤਰੀਕ ਦਾ ਜੋ ਧਰਨਾ ਹੀ ਰੱਦ ਕਰ ਦਿੱਤਾ ਗਿਆ ਹੈ। ਸੋ ਆਓ ਤੁਹਾਨੂੰ 7 ਤਰੀਕ ਦਾ ਧਰਨਾ, 7 ਤਰੀਕ ਨੂੰ ਉਸੇ ਤਰ੍ਹਾਂ ਆਵਾਜਾਈ ਜਿਹੜੀ ਕਿ ਚਾਲੂ ਰਹੇਗੀ, ਪੰਕਜਨਾਥ ਜੀ ਨਾਲ ਕਰਾਉਣ।
ਸ੍ਰੀ ਸ੍ਰੀ 108 ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸਤਿਗੁਰੂ ਮਲਕੀਤ ਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਭੀਮ,
ਜੈ ਸੰਵਿਧਾਨ। ਜੈ ਸੰਵਿਧਾਨ।
ਬਾਬਾ ਜੀ, ਅੱਜ ਜਿਹੜੇ ਮਸਲੇ ਦੇ ਵਿੱਚ ਡਿਪਟੀ ਸਾਹਿਬ ਨੂੰ ਮਿਲੇ, ਕੀ ਮਸਲਾ ਸੀ?
ਅੱਜ ਦਾ ਜਿਹੜਾ ਡੀਐਸਪੀ ਮਜੀਠਾ ਸਾਹਿਬ ਦੇ ਜਿਹੜੇ ਟੋਲ ਪਲਾਜ਼ਾ ਦੇ ਜੀਐਮ ਆ, ਉਹਨਾਂ ਦੇ ਨਾਲ ਜਿਹੜੀ ਅੱਜ ਸਮੂਹ ਜਥੇਬੰਦੀਆਂ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੇ ਇੱਕ ਮੀਟਿੰਗ ਕੀਤੀ ਆ, ਜਿਹੜਾ ਕਿ 7/9 ਨੂੰ ਇੱਕ ਧਰਨੇ ਦੀ ਕਾਲ ਦਿੱਤੀ ਗਈ ਸੀ ਜਥੇਬੰਦੀਆਂ ਵੱਲੋਂ ਕਿ ਸਮਾਜ ਦੇ ਆਗੂਆਂ ਦੀਆਂ ਜਿਹੜੇ ਵਹੀਕਲ ਆ, ਉਹਨਾਂ ਨੂੰ ਟੋਲ ਪਲਾਜ਼ਿਆਂ ਵਾਲਿਆਂ ਵੱਲੋਂ ਡੱਕਿਆ ਜਾਂਦਾ ਆ ਔਰ ਜਿਹੜਾ ਕਿ ਭੱਦੀ ਸ਼ਬਦਾਵਲੀ ਬੋਲੀ ਜਾਂਦੀ, ਉਹਦੇ ਸਬੰਧ ਵਿੱਚ ਰੋਸ ਵਜੋਂ ਜਿਹੜਾ 7/9 ਨੂੰ ਧਰਨਾ ਦਿੱਤਾ ਜਾਣਾ ਸੀ। ਔਰ ਪ੍ਰਸ਼ਾਸਨ ਨੇ ਮੀਟਿੰਗ ਸੱਦ ਕੇ ਜਥੇਬੰਦੀਆਂ ਦੇ ਆਗੂਆਂ ਨੂੰ ਔਰ ਟੋਲ ਪਲਾਜ਼ੇ ਦੇ ਜੀਐਮ ਨੂੰ ਵੀ ਬੁਲਾਇਆ ਵਾ ਔਰ ਵਿਸ਼ਵਾਸ ਦਿਵਾਇਆ ਵਾ ਕਿ ਅੱਗੇ ਤੋਂ ਅਜਿਹਾ ਨਹੀਂ ਹੋਵੇਗਾ ਤੇ ਵਾਲਮੀਕ ਸਮਾਜ ਦੀਆਂ ਜਥੇਬੰਦੀਆਂ ਦੇ ਆਗੂਆਂ ਦੀਆਂ ਵਹੀਕਲਾਂ ਨੂੰ ਨਹੀਂ ਰੋਕਿਆ ਜਾਊਗਾ। ਇਸ ਕਰਕੇ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਜਿਹੜਾ 7/9 ਦਾ ਧਰਨਾ ਵਾ, ਉਹਨੂੰ ਪੋਸਟਪੋਨ ਕੀਤਾ ਜਾਂਦਾ ਹੈ। ਸਾਰੇ ਹੀ ਆਗੂ ਸਾਹਿਬਾਨ ਇਹ ਨੋਟ ਕਰਨ ਕਿ ਹਰ ਰੋਜ਼ ਦੀ ਤਰ੍ਹਾਂ ਆਵਾਜਾਈ ਜਿਹੜੀ ਚੱਲਦੀ ਰਹੂਗੀ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।